ਮੈਂ ਬੋਲ ਕੇ ਕਰ ਲੈਣਾ। ਲਵਲੀ ਇੱਥੇ ਆ ਜਾ। ਕੰਮ ਵੀ ਸਾਰੇ ਹੋ ਗਏ ਆ। ਜੇ ਮਹਾਰਾਜ ਨੇ ਦਾਣਾ ਪਾਣੀ ਲਿਖਿਆ ਵਾ ਚੰਗਾ ਤੇ ਆਪੇ ਦੇ ਦੂਗਾ, ਜੇ ਨਹੀਂ ਤੇ ਫਿਰ ਤਮਾਸ਼ਾ ਤੇ ਵੇਖਣ ਹੀ ਡਿਆ ਰੱਬ, ਕੀ ਕਰਨਾ ਵਾ। ਤੂੰ ਮਾਮਾ ਕਿੱਧਰ ਆ ਗਿਆ?
ਓ ਯਾਰ।
ਦੇਖੋ ਤੂੰ ਆ ਲਵਲੀ ਕਿੱਧਰ ਤੁਰਿਆ ਆਉਣ ਡਿਆ ਵਾ? ਚਲੋ ਵਧੀਆ ਵਾ, ਅਗਲਿਆਂ ਦਾ ਕੰਮ ਸੈੱਟ ਵਾ।
ਹੂੰ। ਓਏ ਆਹੋ, ਇਹ ਤੇ ਹੈ ਹੀ ਆ।
ਹੁਣ ਇਹ ਆ ਵੀ ਨਾ ਉਹਨਾਂ ਨੂੰ ਆਪਣੀ ਟੈਨਸ਼ਨ ਤੇ ਨਾ ਗਾਂ ਨਿਆਣੇ ਦੀ ਟੈਨਸ਼ਨ ਹੈ ਕਿ ਨਹੀਂ?
ਹੂੰ ਹੂੰ। ਆਹੋ, ਇਹ ਤੇ ਹੈ ਹੀ ਆ।
ਟੈਨਸ਼ਨ ਲਵੇ ਜੋਬਨ।
ਹੂੰ।
ਤੂੰ ਕੀ ਕਾਹਦੀ ਟੈਨਸ਼ਨ ਆ ਤੈਨੂੰ?
ਹੂੰ। ਕਹਿ ਦੇ ਨਾ ਟੈਨਸ਼ਨ ਲਵੇ ਜੋਬਨ।
ਉਦਾਂ ਨਹੀਂ ਤੂੰ ਸ਼ੁਰੂ ਕਰ ਸਕਦਾ ਹਨਾ। ਮੈਂ ਕਰਾ ਲਾ ਹੁਣ ਸੀਨ ਕਰਾ ਲਾ।
ਚੱਲ ਚੱਲ ਯਾਰ ਚੱਲ।
One.
ਲੈ ਫੇਰ ਨਹੀਂ ਬੋਲਿਆ ਵੇਖ ਲਾ।
ਭਾਜੀ ਮੇਰੀ ਗੱਲ ਸੁਣੋ।
ਚੱਲ ਮੈਂ ਕਹਿ ਦਿੰਦਾ ਭਰਾ, ਤੈਨੂੰ ਕਾਹਦੀ ਟੈਨਸ਼ਨ ਹੋ ਗਈ ਆ? ਨਾ ਤੂੰ ਡਿਊਟੀ, ਉਹ ਤੈਨੂੰ ਕਾਹਦੀ ਟੈਨਸ਼ਨ ਪੈ ਗਈ ਆ?
ਨਾ ਤੂੰ ਡਿਊਟੀ,
ਨਾ ਤੂੰ ਡਿਊਟੀ ਜਾਣਾ, ਪੱਠੇ ਪਾ ਕੇ ਸਾਰੀ ਦਿਹਾੜੀ ਵਿਹਲੇ।
ਟੈਨਸ਼ਨ ਤੇ ਲਵਲੀ ਹੁੰਦੀ ਆ। ਇਹੋ ਤੇ ਗੱਲ ਵੱਡੀ ਟੈਨਸ਼ਨ ਵਾ। ਜੋਤ ਵੀ ਇਸੇ ਗੱਲ ਦੀ ਟੈਨਸ਼ਨ ਲੈਂਦੀ ਆ।
ਹੂੰ ਹੂੰ। ਅੱਛਾ।
ਤੇ ਹੁਣ ਫਿਰ ਕੀ ਕਰਨਾ ਫਿਰ, ਹੁਣ ਨਹੀਂ ਕਿਸਮਤ ਹੈਗੀ ਨੌਕਰੀ ਤੇ ਫਿਰ ਕੱਟ ਲਈ ਇੱਥੇ।
ਚੱਲ ਆ ਚੱਲੀਏ ਘਰ ਨੂੰ।
ਦੋ ਮਿੰਟ ਲੱਗਣੇ ਸੀ, ਚਾਹ ਪੀ ਕੇ ਚੱਲ ਜਾਂਦਾ।
ਮੈਂ ਤੇ ਆਪ ਕਹਿਣ ਡਈ ਆ, ਮੈਂ ਤੇ ਬਣਾ ਕੇ ਡੀਕਣ ਡਈ ਹਾਂ ਤੇ ਦੱਸ।
ਉਹ ਕੋਈ ਗੱਲ ਨਹੀਂ, ਚਾਹ ਹੀ ਚਾਹ ਵਾ ਯਾਰ, ਪੀ ਲਾਂਗੇ ਬਾਅਦ ਚ। ਕੋਈ ਗੱਲ ਨਹੀਂ, ਬਾਅਦ ਚ ਪੀ ਲਾਂਗੇ ਚਾਹ। ਹੈ ਕਰੋ ਤੁਸੀਂ ਗੱਲਾਂ ਬਾਤਾਂ।
ਚਲੋ ਠੀਕ ਹੈ, ਕੋਈ ਗੱਲ ਕੱਟ ਲੈ, ਕੱਟ ਲੈ ਇੱਥੇ, ਇੱਥੇ, ਇੱਥੇ। ਜੇ ਨਹੀਂ ਤੇ ਚਾਹ ਮੈਨੂੰ ਲੈ ਦਿੰਦੇ ਤੁਸੀਂ।
ਮੈਂ ਤੇ ਫੇਰ ਕਰੋ ਯਾਰ ਮੇਰੀ ਗੱਲ, ਬੋਲਦੇ ਨਹੀਂ ਤੁਸੀਂ, ਭਾਜੀ ਨੂੰ ਰੋਕ ਲੈਂਦੇ।
ਹੂੰ ਉਹ ਮੈਂ ਕੀ ਡੱਕਣਾ ਸੀ ਕਿਤੇ ਵੀ, ਚੱਲ ਹੈਗੀ ਨੌਕਰੀ ਤੇ ਮੈਂ ਕਰ ਲੈਣੀ ਆ
ਕੋਈ ਨੀ, ਤੁਸੀਂ ਕਰ ਲਓ, ਘਰ ਦਾ ਮੈਂ ਸਾਂਭ ਲਿਆ ਕਰੂੰਗੀ, ਥੋੜਾ ਥੋੜਾ ਡੰਗਰਾਂ ਦਾ ਵੀ ਕਰ ਲਿਆ ਕਰੂੰਗੀ।
ਹਨਾ। ਹੂੰ
ਫਿਰ ਥੋੜਾ ਬਹੁਤਾ ਕੋਈ ਬੰਦਾ ਰੱਖ ਲਾਂਗੇ ਜਿਹੜਾ ਪੱਠੇ ਵੱਢੇ ਪੱਠੇ ਵੱਢੇ।
ਹਾਂ ਥੋੜਾ
One.
ਕੋਈ ਨਹੀਂ, ਨਾਲੇ ਇੱਕ ਬੰਦਾ ਰੱਖ ਲਾਂਗੇ ਜਿਹੜਾ ਪੱਠੇ ਵੱਢ ਦਿਆ ਕਰੇ।
ਸੁਣੋ, ਮੈਂ ਗਈ ਜੋਤ ਵੱਲ,
ਹਾਂਜੀ। ਅੱਛਾ।
ਮੈਂ ਜਾ ਕੇ ਸਿੱਧਾ ਕਿਹਾ ਉਹਨੂੰ, ਮੈਂ ਕਿਹਾ ਪੈਸੇ ਦਿਓ ਸਾਡੇ, ਪੈਸੇ ਕਿਉਂ ਨਹੀਂ ਦਿੰਦੇ ਤੁਸੀਂ?
ਨਹੀਂ, ਪੈਸੇ ਦੇਤੇ ਆ ਨਾ।
ਨਹੀਂ ਗੱਲ, ਮੈਂ ਜੋਤ ਕੋ ਗਈ ਸੀ, ਮੈਂ ਸਿੱਧਾ ਜਾ ਕੇ ਉਹਨੂੰ ਕਿਹਾ ਜੀ ਬਣਾਈ, ਮੈਂ ਤੇ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਉਹਨੂੰ ਡਾਇਆ ਕਰੋ ਕੰਮ ਕਰਨ ਵਾਸਤੇ,
ਅੱਛਾ। ਮੰਮੀ ਨੂੰ ਕਹਿੰਦਾ ਭੂਏ ਨਾ ਚੜਾਓ ਇਹਨੂੰ ਤੇ ਆਪ ਨਾ ਉਹ ਚੱਲ ਮੰਮੀ ਨੂੰ ਕਹੋ ਇਹਨੂੰ ਭੂਏ ਨਾ ਚੜਾਓ ਇੰਨਾ, ਇਹਨੂੰ ਚੁੱਪ ਕਰਕੇ ਨਾ ਕੰਮ ਲਾਇਆ ਕਰੋ।
ਉਹ ਚਾਹੀਦਾ।
ਕੋਈ ਗੱਲ ਨਹੀਂ, ਜੋ ਟਾਈਮ ਆਊਗਾ ਨਾ ਤੇ ਹਿੱਸਾ ਚੰਗੀ ਤਰ੍ਹਾਂ ਦੇਵਾਂਗੇ। ਆਉਣਾ ਵਾ। ਮੈਂ ਸੋਚਦਾ ਚੱਲ ਦੋ ਭਰਾ ਵਾ ਇਕੱਠੇ ਰਵਾਂਗੇ, ਪਰ ਇਹਨੇ ਰਹਿਣ ਨਹੀਂ ਦੇਣਾ ਮੈਨੂੰ ਲੱਗਦਾ।
ਚਲੋ।
ਕਿਤੇ ਕੰਮ ਨਹੀਂ ਕੀਤਾ, ਚਲ ਮੁੰਡਾ ਪੜ੍ਹ ਲਿਖ ਕੇ ਨਾ ਕਿ ਪਾਸੇ ਲੱਗ ਜਾਊਗਾ, ਪਰ ਮੈਨੂੰ ਲੱਗਦਾ ਨਹੀਂ ਨਾ ਇਹ ਹਾਲਾਤ ਹੈਗੇ ਇਦਾਂ ਦੇ। ਚਲੋ ਜੀ। ਵਨ।
ਲੈ ਵਿਚਾਰੇ ਦੋਵੇਂ ਜਾਣੇ ਹੈ ਚੰਗੇ ਹੀ, ਘਰ ਦਾ ਵੀ ਸਾਰਾ ਖਰਚਾ ਚੁੱਕਿਆ ਵਾ।
ਮੰਮੀ ਕੀ ਵੇਖਣ ਡੇ ਤੁਸੀਂ?
ਵੇਖ
ਸਿਆਣਾ ਹੋਇਆ, ਸਕੂਲ ਜਾਂਦਾ ਆ, ਫੀਸ ਦੇਣੀ ਹੁੰਦੀ ਆ, ਕਿਤੇ ਸੌ ਖਰਚੇ ਆ, ਤੇ ਵਾਈ ਚੋਂ ਬਚਣ ਵੀ ਕੀ ਡਿਆ ਅੱਜ ਕੱਲ ਹੈ।
ਭੈਣ ਜੀ, ਹੈ ਤੇ ਇਦਾਂ ਹੀ ਆ,
ਭੈਣ ਜੀ ਫੀਸਾਂ ਦਿਓ।
ਹੈ ਤੇ ਭੈਣ ਜੀ ਇਦਾਂ ਹੀ ਆ। ਚਲੋ ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਨਾ ਇੱਕ ਗੱਲ ਵਾ, ਦਲਜੀਤ ਫੀਸ ਦਿੰਦਾ ਵਾ ਅਨਮੋਲ ਦੀ।
ਹੂੰ। ਅੱਛਾ, ਦਲਜੀਤ ਦਿੰਦਾ?
ਹਾਂ, ਭਾਵੇਂ ਦੋ ਮਹੀਨਿਆਂ ਦੀ ਦੇ ਦੇ ਇਕੱਠੀ, ਭਾਵੇਂ ਤਿੰਨਾਂ ਦੀ ਤਾਰ ਤੇ। ਫੀਸ ਤਾਂ ਇਹਨਾਂ ਨੂੰ ਕੋਈ ਅਹ, ਘਰ ਬਣਾਉਣੇ ਪਏ ਫਿਰ ਕਿੰਨੀ ਮੁਸ਼ਕਲ ਹੋ ਗਈ। ਜੇ ਇਹਦਾ ਮੁੱਲ ਵੀ ਪਊਗਾ, ਦਲਜੀਤ ਨੇ ਰੱਖ ਲਿਆ, ਇਹਨਾਂ ਦਾ ਤਾਂ ਉਹ ਹਾਲ ਹੋ ਜਾਣਾ ਨਾ, ਨਾ ਘਰ ਦੇ ਨਾ ਘਾਟ ਦੇ। ਤੇ ਸਗੋਂ ਤੇ ਇਹਨੂੰ ਆਪ ਸਿਆਣਪ ਸਾਈ।
ਮੈਂ ਬੋਲ ਕੇ ਕਰ ਲੈਣਾ। ਲਵਲੀ ਇੱਥੇ ਆ ਜਾ।
ਵਨ।
ਕੰਮ ਵੀ ਸਾਰੇ ਹੋ ਗਏ ਆ। ਜੇ ਮਹਾਰਾਜ ਨੇ ਦਾਣਾ ਪਾਣੀ ਲਿਖਿਆ ਵਾ ਚੰਗਾ ਤੇ ਆਪੇ ਦੇ ਦੂਗਾ, ਜੇ ਨਹੀਂ ਤੇ ਫਿਰ ਤਮਾਸ਼ਾ ਤੇ ਵੇਖਣ ਹੀ ਡਿਆ ਰੱਬ, ਕੀ ਕਰਨਾ ਵਾ। ਤੂੰ ਮਾਮਾ ਕਿੱਧਰ ਆ ਗਿਆ? ਉਹਦੇ ਕੋਲ
ਓ ਯਾਰ।
ਵਨ
ਲਵਲੀ ਕਿੱਧਰ ਤੁਰਿਆ ਆਉਣ ਡਿਆ ਵਾ? ਚਲੋ ਵਧੀਆ ਵਾ, ਅਗਲਿਆਂ ਦਾ ਕੰਮ ਸੈੱਟ ਵਾ।
ਹੂੰ ਓਏ ਆਹੋ, ਇਹ ਤੇ ਹੈ ਹੀ ਆ।
ਹੁਣ ਇਹ ਆ ਵੀ ਨਾ ਉਹਨਾਂ ਨੂੰ ਆਪਣੀ ਟੈਨਸ਼ਨ ਤੇ ਨਾ ਗਾਂ ਨਿਆਣੇ ਦੀ ਟੈਨਸ਼ਨ ਹੈ ਕਿ ਨਹੀਂ?
ਹੂੰ ਹੂੰ ਆਹੋ, ਇਹ ਤੇ ਹੈ ਹੀ ਆ।
ਟੈਨਸ਼ਨ ਲਵੇ ਜੋਬਨ।
ਹੂੰ ਹੂੰ ਕਹਿ ਦੇ ਨਾ ਟੈਨਸ਼ਨ ਲਵੇ ਜੋਬਨ।
ਤੂੰ ਕੀ ਕਾਹਦੀ ਟੈਨਸ਼ਨ ਆ ਤੈਨੂੰ? ਉਦਾਂ ਨਹੀਂ ਤੂੰ ਸ਼ੁਰੂ ਕਰ ਸਕਦਾ ਹਨਾ। ਮੈਂ ਕਰਾ ਲਾ ਹੁਣ ਸੀਨ ਕਰਾ ਲਾ।
ਮਾਮਾ
ਚੱਲ ਚੱਲ ਯਾਰ ਚੱਲ।
ਵਨ
ਲੈ ਫੇਰ ਨਹੀਂ ਬੋਲਿਆ ਵੇਲ।
ਓ ਯਾਰ।
ਭਾਜੀ ਮੇਰੀ ਗੱਲ ਸੁਣੋ,
ਚੱਲ ਮੈਂ ਕਹਿ ਦਿੰਦਾ ਭਰਾ, ਤੈਨੂੰ ਕਾਹਦੀ ਟੈਨਸ਼ਨ ਹੋ ਗਈ ਆ? ਨਾ ਤੂੰ ਡਿਊਟੀ, ਉਹ ਤੈਨੂੰ ਕਾਹਦੀ ਟੈਨਸ਼ਨ ਪੈ ਗਈ ਆ?
ਨਾ ਤੂੰ ਡਿਊਟੀ
ਨਾ ਤੂੰ ਡਿਊਟੀ ਜਾਣਾ, ਪੱਠੇ ਪਾ ਕੇ ਸਾਰੀ ਦਿਹਾੜੀ ਵਿਹਲੇ।
ਟੈਨਸ਼ਨ ਤੇ ਲਵਲੀ ਹੁੰਦੀ ਆ। ਇਹੋ ਤੇ ਗੱਲ ਵੱਡੀ ਟੈਨਸ਼ਨ ਵਾ। ਜੋਤ ਵੀ ਇਸੇ ਗੱਲ ਦੀ ਟੈਨਸ਼ਨ ਲੈਂਦੀ ਆ।
ਹੂੰ ਹੂੰ ਅੱਛਾ,
ਤੇ ਹੁਣ ਫਿਰ ਕੀ ਕਰਨਾ, ਫਿਰ ਹੁਣ ਨਹੀਂ ਕਿਸਮਤ ਹੈਗੀ ਨੌਕਰੀ ਤੇ ਫਿਰ ਕੱਟ ਲਈ ਇੱਥੇ।
ਚੱਲ ਆ ਚਲੀਏ ਘਰ ਨੂੰ।
ਦੋ ਮਿੰਟ ਲੱਗਣੇ ਸੀ, ਚਾਹ ਪੀ ਕੇ ਚੱਲ ਜਾਂਦਾ।
ਮੈਂ ਤੇ ਆਪ ਕਹਿਣ ਡਈ ਆ, ਮੈਂ ਤੇ ਬਣਾ ਕੇ ਢੀਕਣ ਡਈ ਹਾਂ ਤੇ ਦੱਸ।
ਉਹ ਕੋਈ ਗੱਲ ਨਹੀਂ, ਚਾਹ ਹੀ ਚਾਹ ਵਾ ਯਾਰ, ਪੀ ਲਾਂਗੇ ਬਾਅਦ ਚੋਂ। ਕੋਈ ਗੱਲ ਨਹੀਂ, ਬਾਅਦ ਚ ਪੀ ਲਾਂਗੇ ਚਾਹ। ਹੈ ਕਰੋ ਤੁਸੀਂ ਗੱਲਾਂ ਬਾਤਾਂ।
ਚਲੋ ਠੀਕ ਹੈ, ਕੋਈ ਗੱਲ ਕੱਟ ਲੈ, ਕੱਟ ਲੈ ਇੱਥੇ, ਇੱਥੇ, ਇੱਥੇ। ਜੇ ਨਹੀਂ ਤੇ ਚਾਹ ਮੈਨੂੰ ਲੈ ਦਿੰਦੇ ਤੁਸੀਂ।
ਮੈਂ ਤੇ ਫੇਰ ਕਰੋ ਯਾਰ ਮੇਰੀ ਗੱਲ, ਬੋਲਦੇ ਨਹੀਂ ਤੁਸੀਂ, ਭਾਜੀ ਨੂੰ ਰੋਕ ਲੈਂਦੇ।
ਹੂੰ ਉਹ ਮੈਂ ਕੀ ਡੱਕਣਾ ਸੀ ਕਿਤੇ ਵੀ, ਚੱਲ ਹੈਗੀ ਨੌਕਰੀ ਤੇ ਮੈਂ ਕਰ ਲੈਣੀ ਆ
ਕੋਈ ਨੀ, ਤੁਸੀਂ ਕਰ ਲਓ, ਘਰ ਦਾ ਮੈਂ ਸਾਂਭ ਲਿਆ ਕਰੂੰਗੀ, ਥੋੜਾ ਥੋੜਾ ਡੰਗਰਾਂ ਦਾ ਵੀ ਕਰ ਲਿਆ ਕਰੂੰਗੀ।
ਹਨਾ। ਹੂੰ
ਫਿਰ ਥੋੜਾ ਬਹੁਤਾ ਕੋਈ ਬੰਦਾ ਰੱਖ ਲਾਂਗੇ ਜਿਹੜਾ ਪੱਠੇ ਵੱਡੇ ਪੱਠੇ ਵੱਡੇ।
ਹਾਂ ਥੋੜਾ
ਵਨ।
ਕੋਈ ਨਹੀਂ, ਨਾਲੇ ਇੱਕ ਬੰਦਾ ਰੱਖ ਲਾਂਗੇ ਜਿਹੜਾ ਪੱਠੇ ਵੱਢ ਦਿਆ ਕਰੇ।
ਸੁਣੋ, ਮੈਂ ਗਈ ਜੋਤ ਵੱਲ,
ਹਾਂਜੀ। ਅੱਛਾ।
ਮੈਂ ਜਾ ਕੇ ਸਿੱਧਾ ਕਿਹਾ ਉਹਨੂੰ, ਮੈਂ ਕਿਹਾ ਪੈਸੇ ਦਿਓ ਸਾਡੇ, ਪੈਸੇ ਕਿਉਂ ਨਹੀਂ ਦਿੰਦੇ ਤੁਸੀਂ?
ਨਹੀਂ ਪੈਸੇ ਦੇਤੇ ਆ ਨਾ।
ਨਹੀਂ ਗੱਲ, ਮੈਂ ਜੋਤ ਕੋ ਗਈ ਸੀ, ਮੈਂ ਸਿੱਧਾ ਜਾ ਕੇ ਉਹਨੂੰ ਕਿਹਾ ਜੀ ਬਣਾਈ, ਮੈਂ ਤੇ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਉਹਨੂੰ ਡਾਇਆ ਕਰੋ ਕੰਮ ਕਰਨ ਵਾਸਤੇ,
ਅੱਛਾ। ਮੰਮੀ ਨੂੰ ਕਹਿੰਦਾ ਭੂਏ ਨਾ ਚੜਾਓ ਇਹਨੂੰ ਤੇ ਆਪ ਨਾ ਉਹ ਚੱਲ ਮੰਮੀ ਨੂੰ ਕਹੋ ਇਹਨੂੰ ਭੂਏ ਨਾ ਚੜਾਓ ਇੰਨਾ, ਇਹਨੂੰ ਚੁੱਪ ਕਰਕੇ ਨਾ ਕੰਮ ਲਾਇਆ ਕਰੋ।
ਉਹ ਚਾਹੀਦਾ।
ਕੋਈ ਗੱਲ ਨਹੀਂ, ਜੋ ਟਾਈਮ ਆਊਗਾ ਨਾ ਤੇ ਹਿੱਸਾ ਚੰਗੀ ਤਰ੍ਹਾਂ ਦੇਵਾਂਗੇ। ਆਉਣਾ ਵਾ। ਮੈਂ ਸੋਚਦਾ ਚੱਲ ਦੋ ਭਰਾ ਵਾਂ ਇਕੱਠੇ ਰਵਾਂਗੇ, ਪਰ ਇਹਨੇ ਰਹਿ ਨਹੀਂ ਦੇਣਾ ਮੈਨੂੰ ਲੱਗਦਾ।
ਚਲੋ।
ਕਿਤੇ ਕੰਮ ਨਹੀਂ ਕੀਤਾ, ਚਲ ਮੁੰਡਾ ਪੜ੍ਹ ਲਿਖ ਕੇ ਨਾ ਕਿ ਪਾਸੇ ਲੱਗ ਜਾਊਗਾ, ਪਰ ਮੈਨੂੰ ਲੱਗਦਾ ਨਹੀਂ ਨਾ ਇਹ ਹਾਲਾਤ ਹੈਗੇ ਇਦਾਂ ਦੇ। ਚਲੋ ਜੀ। ਵਨ।
ਲੈ ਵਿਚਾਰੇ ਦੋਵੇਂ ਜਾਣੇ ਹੈ ਚੰਗੇ ਹੀ, ਘਰ ਦਾ ਵੀ ਸਾਰਾ ਖਰਚਾ ਚੁੱਕਿਆ ਵਾ।
ਮੰਮੀ ਕੀ ਵੇਖਣ ਡੇ ਤੁਸੀਂ?
ਵੇਖ
ਸਿਆਣਾ ਹੋਇਆ ਸਕੂਲ ਜਾਂਦਾ ਆ, ਫੀਸ ਦੇਣੀ ਹੁੰਦੀ ਆ, ਕਿਤੇ ਸੌ ਖਰਚੇ ਆ, ਤੇ ਵਾਈ ਚੋਂ ਬਚਣ ਵੀ ਕੀ ਡਿਆ ਅੱਜ ਕੱਲ੍ਹ ਹੈਂ।
ਭੈਣ ਜੀ, ਹੈ ਤੇ ਇਦਾਂ ਹੀ ਆ,
ਭੈਣ ਜੀ ਫੀਸਾਂ ਦਿਓ।
ਹੈ ਤੇ ਭੈਣ ਜੀ ਇਦਾਂ ਹੀ ਆ। ਚਲੋ ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਨਾ ਇੱਕ ਗੱਲ ਵਾ, ਦਲਜੀਤ ਫੀਸ ਦਿੰਦਾ ਵਾ ਅਨਮੋਲ ਦੀ।
ਹੂੰ। ਅੱਛਾ, ਦਲਜੀਤ ਹੁੰਦਾ।
ਹਾਂ, ਭਾਵੇਂ ਦੋ ਮਹੀਨਿਆਂ ਦੀ ਦੇ ਦੇ ਇਕੱਠੀ, ਭਾਵੇਂ ਤਿੰਨਾਂ ਦੀ ਤਾਰ ਤੇ। ਫੀਸ ਤਾਂ ਇਹਨਾਂ ਨੂੰ ਕੋਈ ਅਹ, ਘਰ ਬਣਾਉਣੇ ਪਏ ਫਿਰ ਕਿੰਨੀ ਮੁਸ਼ਕਲ ਹੋ ਗਈ। ਜੇ ਇਹਦਾ ਮੁੱਲ ਵੀ ਪਊਗਾ, ਦਲਜੀਤ ਨੇ ਰੱਖ ਲਿਆ, ਇਹਨਾਂ ਦਾ ਤਾਂ ਉਹ ਹਾਲ ਹੋ ਜਾਣਾ ਨਾ, ਨਾ ਘਰ ਦੇ ਨਾ ਘਾਟ ਦੇ। ਤੇ ਸਗੋਂ ਤੇ ਇਹਨੂੰ ਆਪ ਸਿਆਣਪ ਸਾਈ।
ਮੈਂ ਬੋਲ ਕੇ ਕਰ ਲੈਣਾ। ਲਵਲੀ ਇੱਥੇ ਆ ਜਾ।
ਵਨ।
ਕੰਮ ਵੀ ਸਾਰੇ ਹੋ ਗਏ ਆ। ਜੇ ਮਹਾਰਾਜ ਨੇ ਦਾਣਾ ਪਾਣੀ ਲਿਖਿਆ ਵਾ ਚੰਗਾ ਤੇ ਆਪੇ ਦੇ ਦੂਗਾ, ਜੇ ਨਹੀਂ ਤੇ ਫਿਰ ਤਮਾਸ਼ਾ ਤੇ ਵੇਖਣ ਹੀ ਡਿਆ ਰੱਬ, ਕੀ ਕਰਨਾ ਵਾ। ਤੂੰ ਮਾਮਾ ਕਿੱਧਰ ਆ ਗਿਆ? ਉਹਦੇ ਕੋਲ
ਉਹ ਯਾਰ
One
Lovely ਕਿੱਧਰ ਤੁਰਿਆ ਆਉਣ ਡਿਆ ਵਾ? ਚਲੋ ਵਧੀਆ ਵਾ, ਅਗਲਿਆਂ ਦਾ ਕੰਮ ਸੈੱਟ ਵਾ।
ਹੂੰ ਉਹ ਆਹੋ ਇਹ ਤੇ ਹੈ ਹੀ ਆ।
ਹੁਣ ਇਹ ਆ ਵੀ ਨਾ ਉਹਨਾਂ ਨੂੰ ਆਪਣੀ ਟੈਨਸ਼ਨ ਤੇ ਨਾ ਗਾਂ ਨਿਆਣੇ ਦੀ ਟੈਨਸ਼ਨ ਹੈ ਕਿ ਨਹੀਂ?
ਹੂੰ ਹੂੰ ਆਹੋ ਇਹ ਤੇ ਹੈ ਹੀ ਆ।
ਟੈਨਸ਼ਨ ਲਵੇ ਜੋਬਨ।
ਹੂੰ ਹੂੰ ਕਹਿ ਦੇ ਨਾ ਟੈਨਸ਼ਨ ਲਵੇ ਜੋਬਨ।
ਤੂੰ ਕੀ ਕਾਹਦੀ ਟੈਨਸ਼ਨ ਆ ਤੈਨੂੰ? ਉਦਾਂ ਨਹੀਂ ਤੂੰ ਸ਼ੁਰੂ ਕਰ ਸਕਦਾ ਹਨਾ। ਮੈਂ ਕਰਾ ਲਾ ਹੁਣ ਸੀਨ ਕਰਾ ਲਾ।
ਮਾਮਾ
ਚੱਲ ਚੱਲ ਯਾਰ ਚੱਲ।
ਵਨ।
ਲੈ ਫੇਰ ਨਹੀਂ ਬੋਲਿਆ ਵੇਲ।
ਓ ਯਾਰ।
ਭਾਜੀ ਮੇਰੀ ਗੱਲ ਸੁਣੋ,
ਚੱਲ ਮੈਂ ਕਹਿ ਦਿੰਦਾ ਭਰਾ ਤੈਨੂੰ ਕਾਹਦੀ ਟੈਨਸ਼ਨ ਹੋ ਗਈ ਆ? ਨਾ ਤੂੰ ਡਿਊਟੀ, ਉਹ ਤੈਨੂੰ ਕਾਹਦੀ ਟੈਨਸ਼ਨ ਪੈ ਗਈ ਆ?
ਨਾ ਤੂੰ ਡਿਊਟੀ
ਨਾ ਤੂੰ ਡਿਊਟੀ ਜਾਣਾ, ਪੱਠੇ ਪਾ ਕੇ ਸਾਰੀ ਦਿਹਾੜੀ ਵਿਹਲੇ।
ਟੈਨਸ਼ਨ ਤੇ ਲਵਲੀ ਹੁੰਦੀ ਆ। ਇਹੋ ਤੇ ਗੱਲ ਵੱਡੀ ਟੈਨਸ਼ਨ ਵਾ, ਜੋਤ ਵੀ ਇਸੇ ਗੱਲ ਦੀ ਟੈਨਸ਼ਨ ਲੈਂਦੀ ਆ।
ਹੂੰ ਹੂੰ ਅੱਛਾ
ਤੇ ਹੁਣ ਫਿਰ ਕੀ ਕਰਨਾ, ਫਿਰ ਹੁਣ ਨਹੀਂ ਕਿਸਮਤ ਹੈਗੀ ਨੌਕਰੀ ਤੇ ਫਿਰ ਕੱਟ ਲਈ ਇੱਥੇ।
ਚੱਲ ਆ ਚਲੀਏ ਘਰ ਨੂੰ।
ਦੋ ਮਿੰਟ ਲੱਗਣੇ ਸੀ, ਚਾਹ ਪੀ ਕੇ ਚੱਲ ਜਾਂਦਾ।
ਮੈਂ ਤੇ ਆਪ ਕਹਿਣ ਡਈ ਆ, ਮੈਂ ਤੇ ਬਣਾ ਕੇ ਢੀਕਣ ਡਈ ਹਾਂ ਤੇ ਦੱਸ।
ਉਹ ਕੋਈ ਗੱਲ ਨਹੀਂ, ਚਾਹ ਹੀ ਚਾਹ ਵਾ ਯਾਰ, ਪੀ ਲਾਂਗੇ ਬਾਅਦ ਚੋਂ। ਕੋਈ ਗੱਲ ਨਹੀਂ, ਬਾਅਦ ਚ ਪੀ ਲਾਂਗੇ ਚਾਹ। ਹੈ ਕਰੋ ਤੁਸੀਂ ਗੱਲਾਂ ਬਾਤਾਂ।
ਚਲੋ ਠੀਕ ਹੈ, ਕੋਈ ਗੱਲ ਕੱਟ ਲੈ, ਕੱਟ ਲੈ ਇੱਥੇ, ਇੱਥੇ, ਇੱਥੇ। ਜੇ ਨਹੀਂ ਤੇ ਚਾਹ ਮੈਨੂੰ ਲੈ ਦਿੰਦੇ ਤੁਸੀਂ।
ਮੈਂ ਤੇ ਫੇਰ ਕਰੋ ਯਾਰ ਮੇਰੀ ਗੱਲ, ਬੋਲਦੇ ਨਹੀਂ ਤੁਸੀਂ, ਭਾਜੀ ਨੂੰ ਰੋਕ ਲੈਂਦੇ।
ਹੂੰ ਉਹ ਮੈਂ ਕੀ ਡੱਕਣਾ ਸੀ ਕਿਤੇ ਵੀ, ਚੱਲ ਹੈਗੀ ਨੌਕਰੀ ਤੇ ਮੈਂ ਕਰ ਲੈਣੀ ਆ
ਕੋਈ ਨੀ ਤੁਸੀਂ ਕਰ ਲਓ, ਘਰ ਦਾ ਮੈਂ ਸਾਂਭ ਲਿਆ ਕਰੂੰਗੀ, ਥੋੜਾ ਥੋੜਾ ਡੰਗਰਾਂ ਦਾ ਵੀ ਕਰ ਲਿਆ ਕਰੂੰਗੀ, ਫਿਰ ਥੋੜਾ ਬਹੁਤਾ ਕੋਈ ਬੰਦਾ ਰੱਖ ਲਾਂਗੇ ਜਿਹੜਾ ਪੱਠੇ ਵੱਡੇ ਪੱਠੇ ਵੱਡੇ।
ਹਨਾ। ਹੂੰ ਹਾਂ ਥੋੜਾ।
ਵਨ।
ਕੋਈ ਨੀ, ਨਾਲੇ ਇੱਕ ਬੰਦਾ ਰੱਖ ਲਾਂਗੇ ਜਿਹੜਾ ਪੱਠੇ ਵੱਢ ਦਿਆ ਕਰੇ।
ਸੁਣੋ, ਮੈਂ ਗਈ ਜੋਤ ਵੱਲ,
ਹਾਂਜੀ। ਅੱਛਾ।
ਮੈਂ ਜਾ ਕੇ ਸਿੱਧਾ ਕਿਹਾ ਉਹਨੂੰ, ਮੈਂ ਕਿਹਾ ਪੈਸੇ ਦਿਓ ਸਾਡੇ, ਪੈਸੇ ਕਿਉਂ ਨਹੀਂ ਦਿੰਦੇ ਤੁਸੀਂ?
ਨਹੀਂ, ਪੈਸੇ ਦੇਤੇ।